ਬਟਾਲਾ ਦੇ ਡੇਰਾ ਰੋਡ ਦਾਣਾ ਮੰਡੀ ਵਿਖੇ ਪਿਛਲੇ ਕਾਫੀ ਦਿਨਾਂ ਤੋਂ ਚੱਲ ਰਹੇ ਮੇਲੇ ਕਰਾਫਟ ਬਾਜ਼ਾਰ 'ਚ ਬੀਤੀ ਰਾਤ ਕੁਝ ਅਣਪਛਾਤੇ ਨੌਜਵਾਨਾਂ ਦਾ ਝਗੜਾ ਹੋਇਆ ਅਤੇ ਨੌਜਵਾਨਾਂ ਨੇ ਝਗੜੇ 'ਚ ਪਾਰਕਿੰਗ 'ਚ ਖੜੀਆਂ ਅਤੇ ਰੋਡ ਤੋਂ ਗੁਜ਼ਰ ਰਹੀਆਂ ਗੱਡੀਆਂ ਦੀ ਭੰਨ ਤੋੜ ਵੀ ਕੀਤੀ ਅਤੇ ਲੋਕਾਂ ਦੇ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ। ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਤੇ 40-50 ਜਾਣੇ ਸੀਗੇ ਤੇ ਉਹ ਸਾਡੀ ਗੱਡੀ ਨੂੰ ਪਏ ਆ ਤੇ ਉਹ ਅਸੀਂ ਸਿੱਧਾ ਅਸੀਂ ਦਰਬਾਰ ਸਾਹਿਬ ਚੱਲੇ ਸੀ ਤੇ ਅਸੀਂ ਉੱਥੇ ਮਤਲਬ ਖਲੋਤੇ ਸੀ, ਅਸੀਂ ਖਿਲਾਰ ਲਈ ਗੱਡੀ ਦੇ
ਇੱਕ ਉਹਨਾਂ ਖਲਿਆਰ ਲਈ ਗੱਡੀ ਤੇ ਐਂ ਸੀਐਨਜੀ ਪੰਪ ਤੋਂ ਤੇਲ ਪਾ ਕੇ ਤਾਂ ਬਾਹਰੋਂ ਬਾਹਰ ਬਾਈਪਾਸ ਹੋ ਜਾਣਾ ਸੀ। ਜੋ ਤੋਰੀ ਗੱਡੀ ਤੇ ਉਹ ਹੇਠ ਦੀ ਹੇਠ ਨੇ ਪਤਾ ਨਹੀਂ ਲੱਗਾ ਨੂੰ ਕਿਹਨੇ ਪੱਥਰ ਮਾਰਿਆ, ਕਿਹਨੇ ਨਹੀਂ ਮਾਰਿਆ। ਅਸੀਂ ਤੇ ਭਜਾਉਂਦੀ ਕੀਤੀ ਗੱਡੀ, ਪੰਪ ਤੇ ਜਾ ਕੇ ਲਾਤੀ।
ਕਿੰਨੇ ਕੁ ਬੰਦੇ ਸੀਗੇ?
ਘੱਟ ਤੋਂ ਘੱਟ 40 45 ਜਾਣੇ ਸੀ।
ਬੰਦੇ ਤਾਂ ਆਏ ਵਾ।
ਬਹੁਤ ਜ਼ਿਆਦਾ ਸਾਡਾ ਸ਼ੀਸ਼ਾ ਭੰਨਤਾ ਗੱਡੀ
ਇੱਕ 20 ਗੱਡੀ ਵੀ ਇੱਕ ਹੈਗੀ ਵਿੱਚ ਆਹ ਸ਼ੀਸ਼ਾ।
ਅੰਦਰ ਪੱਥਰ ਵੀ ਪਿਆ ਹੋਇਆ। ਆਹ ਦੇਖੋ ਕੱਚ ਖਿਲ ਰਿਹਾ ਉਹ ਪੱਥਰ।
ਵੱਡੀ ਇੱਟ ਤਾਂ ਬਾਹਰ ਹੀ ਡਿੱਪੀ ਆ ਤਾਂ ਮੁੜ ਕੇ ਪੱਥਰ ਜ਼ੋਰ ਦੀ ਵਿੱਚ ਮੁੜ ਕੇ ਭੱਜ ਕੇ ਮਾਰਿਆ ਤੇ ਉਹ ਅੰਦਰ ਗਿਆ ਉੱਥੇ। ਤਾਂ ਇਹਦਾ ਆਪਣੀ ਉਸੇ ਟਾਈਮ ਤੇ ਪੁਲਿਸ ਨੂੰ ਫੋਨ ਕੀਤਾ ਵਾ ਉਹਨੇ ਉੱਥੋਂ ਵੀ ਸ਼ਿਫਟ ਦੇ ਇਹਨਾਂ ਮਗਰ ਇੱਧਰ ਨੂੰ ਆ ਜਾਣਗੇ।
ਨਾ।
ਪੁਲਿਸ ਵਾਲਿਆਂ ਨੇ ਕੋਈ ਦੱਸਿਆ ਹੀ ਨਹੀਂ ਕੁਛ ਵੀ। ਦੇਖੋ ਜੀ, ਇਹ ਦੇਖਣਾ ਚਾਹੀਦਾ। ਅਸੀਂ ਤਾਂ ਚਲੋ ਸਾਈਂ ਤੋਂ ਬਚ ਗਏ ਹਾਂ, ਕੋਈ ਦੁਰਘਟਨਾ ਹੋ ਜਾਂਦੀ। ਸਾਡਾ ਤਾਂ ਪ੍ਰਾਹੁਣਾ ਬੈਠਾ ਹੈ, ਪਹਿਲੀ ਵਾਰੀ ਆਇਆ ਸਾਡੇ ਕੋਲ ਤੇ ਉਹਦੀ ਹਰਕਤ ਹੋ ਜਾਂਦੀ ਕੋਈ ਤੇ ਬੜੀ ਮੁਸ਼ਕਲ ਹੋਣੀ ਸਾਡੇ ਵਾਸਤੇ, ਜਵਾਬ ਦੇਣਾ ਮੁਸ਼ਕਲ ਹੋਣਾ। ਉੱਠਦੇ ਹਾਂ ਜੀ ਅਸੀਂ ਤਾਂ ਇਹੋ ਜਿਹੀ ਮੰਡੀਰ ਸੇ ਲੱਗ ਅਸੀਂ ਤਾਂ ਦਰਬਾਰ ਸਾਹਿਬ ਚੱਲੇ ਹਾਂ ਕਿ ਮਹਾਰਾਜ ਆ ਕੇ ਚਲੋ ਦਿਨੇ ਦੁਪਹਿਰ ਬਹੁਤ ਮੁਸ਼ਕਲ ਹੁੰਦੀ ਆ ਤੇ ਚਲੋ ਮਨੇਰੇ ਮੱਥਾ ਟੇਕ ਕੇ ਤੇ ਚਲੋ ਟਾਈਮ ਨਾਲ।
SMZ news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ। ਬਟਾਲਾ ਦੇ ਡੇਰਾ ਰੋਡ ਦਾਣਾ ਮੰਡੀ ਵਿਖੇ ਪਿਛਲੇ ਕਾਫੀ ਦਿਨਾਂ ਤੋਂ ਚੱਲ ਰਹੇ ਮੇਲੇ ਕਰਾਫਟ ਬਾਜ਼ਾਰ 'ਚ ਬੀਤੀ ਰਾਤ ਕੁਝ ਅਣਪਛਾਤੇ ਨੌਜਵਾਨਾਂ ਦਾ ਝਗੜਾ ਹੋਇਆ ਅਤੇ ਨੌਜਵਾਨਾਂ ਨੇ ਝਗੜੇ 'ਚ ਪਾਰਕਿੰਗ 'ਚ ਖੜੀਆਂ ਅਤੇ ਰੋਡ ਤੋਂ ਗੁਜ਼ਰ ਰਹੀਆਂ ਗੱਡੀਆਂ ਦੀ ਭੰਨ ਤੋੜ ਵੀ ਕੀਤੀ ਅਤੇ ਲੋਕਾਂ ਦੇ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ। ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਤੇ 40-50 ਜਾਣੇ ਸੀਗੇ ਤੇ ਉਹ ਸਾਡੀ ਗੱਡੀ ਨੂੰ ਪਏ ਆ ਤੇ ਉਹ ਅਸੀਂ ਸਿੱਧਾ ਅਸੀਂ ਦਰਬਾਰ ਸਾਹਿਬ ਚੱਲੇ ਸੀ ਤੇ ਅਸੀਂ ਉੱਥੇ ਮਤਲਬ ਖਲੋਤੇ ਸੀ, ਅਸੀਂ ਖਿਲਾਰ ਲਈ ਗੱਡੀ ਦੇ
ਇੱਕ ਉਹਨਾਂ ਖਲਿਆਰ ਲਈ ਗੱਡੀ ਤੇ ਐਂ ਸੀਐਨਜੀ ਪੰਪ ਤੋਂ ਤੇਲ ਪਾ ਕੇ ਤਾਂ ਬਾਹਰੋਂ ਬਾਹਰ ਬਾਈਪਾਸ ਹੋ ਜਾਣਾ ਸੀ। ਜੋ ਤੋਰੀ ਗੱਡੀ ਤੇ ਉਹ ਹੇਠ ਦੀ ਹੇਠ ਨੇ ਪਤਾ ਨਹੀਂ ਲੱਗਾ ਨੂੰ ਕਿਹਨੇ ਪੱਥਰ ਮਾਰਿਆ, ਕਿਹਨੇ ਨਹੀਂ ਮਾਰਿਆ। ਅਸੀਂ ਤੇ ਭਜਾਉਂਦੀ ਕੀਤੀ ਗੱਡੀ, ਪੰਪ ਤੇ ਜਾ ਕੇ ਲਾਤੀ।
ਕਿੰਨੇ ਕੁ ਬੰਦੇ ਸੀਗੇ?
ਘੱਟ ਤੋਂ ਘੱਟ 40 45 ਜਾਣੇ ਸੀ।
ਬੰਦੇ ਤਾਂ ਆਏ ਵਾ।
ਬਹੁਤ ਜ਼ਿਆਦਾ ਸਾਡਾ ਸ਼ੀਸ਼ਾ ਭੰਨਤਾ ਗੱਡੀ
ਇੱਕ 20 ਗੱਡੀ ਵੀ ਇੱਕ ਹੈਗੀ ਵਿੱਚ ਆਹ ਸ਼ੀਸ਼ਾ।
ਅੰਦਰ ਪੱਥਰ ਵੀ ਪਿਆ ਹੋਇਆ। ਆਹ ਦੇਖੋ ਕੱਚ ਖਿਲ ਰਿਹਾ ਉਹ ਪੱਥਰ।
ਵੱਡੀ ਇੱਟ ਤਾਂ ਬਾਹਰ ਹੀ ਡਿੱਪੀ ਆ ਤਾਂ ਮੁੜ ਕੇ ਪੱਥਰ ਜ਼ੋਰ ਦੀ ਵਿੱਚ ਮੁੜ ਕੇ ਭੱਜ ਕੇ ਮਾਰਿਆ ਤੇ ਉਹ ਅੰਦਰ ਗਿਆ ਉੱਥੇ। ਤਾਂ ਇਹਦਾ ਆਪਣੀ ਉਸੇ ਟਾਈਮ ਤੇ ਪੁਲਿਸ ਨੂੰ ਫੋਨ ਕੀਤਾ ਵਾ ਉਹਨੇ ਉੱਥੋਂ ਵੀ ਸ਼ਿਫਟ ਦੇ ਇਹਨਾਂ ਮਗਰ ਇੱਧਰ ਨੂੰ ਆ ਜਾਣਗੇ।
ਨਾ।
ਪੁਲਿਸ ਵਾਲਿਆਂ ਨੇ ਕੋਈ ਦੱਸਿਆ ਹੀ ਨਹੀਂ ਕੁਛ ਵੀ। ਦੇਖੋ ਜੀ, ਇਹ ਦੇਖਣਾ ਚਾਹੀਦਾ। ਅਸੀਂ ਤਾਂ ਚਲੋ ਸਾਈਂ ਤੋਂ ਬਚ ਗਏ ਹਾਂ, ਕੋਈ ਦੁਰਘਟਨਾ ਹੋ ਜਾਂਦੀ। ਸਾਡਾ ਤਾਂ ਪ੍ਰਾਹੁਣਾ ਬੈਠਾ ਹੈ, ਪਹਿਲੀ ਵਾਰੀ ਆਇਆ ਸਾਡੇ ਕੋਲ ਤੇ ਉਹਦੀ ਹਰਕਤ ਹੋ ਜਾਂਦੀ ਕੋਈ ਤੇ ਬੜੀ ਮੁਸ਼ਕਲ ਹੋਣੀ ਸਾਡੇ ਵਾਸਤੇ, ਜਵਾਬ ਦੇਣਾ ਮੁਸ਼ਕਲ ਹੋਣਾ। ਉੱਠਦੇ ਹਾਂ ਜੀ ਅਸੀਂ ਤਾਂ ਇਹੋ ਜਿਹੀ ਮੰਡੀਰ ਸੇ ਲੱਗ ਅਸੀਂ ਤਾਂ ਦਰਬਾਰ ਸਾਹਿਬ ਚੱਲੇ ਹਾਂ ਕਿ ਮਹਾਰਾਜ ਆ ਕੇ ਚਲੋ ਦਿਨੇ ਦੁਪਹਿਰ ਬਹੁਤ ਮੁਸ਼ਕਲ ਹੁੰਦੀ ਆ ਤੇ ਚਲੋ ਮਨੇਰੇ ਮੱਥਾ ਟੇਕ ਕੇ ਤੇ ਚਲੋ ਟਾਈਮ ਨਾਲ।
SMZ news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।